ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸਾਰਿਆਂ ਦੇ ਮਨਪਸੰਦ ਗੋਭੀ ਮਨਚੂਰੀਅਨ। ਜਿਵੇਂ ਅਸੀਂ ਵਿਆਹ ਸ਼ਾਦੀਆਂ ਵਿੱਚ ਖਾਂਦੇ ਹਾਂ, ਸੇਮ ਉਸੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਸਿੰਪਲ ਤਰੀਕੇ ਨਾਲ ਤੁਸੀਂ ਘਰੇ ਬਣਾ ਕੇ ਇਹਨਾਂ ਨੂੰ ਤਿਆਰ ਕਰ ਸਕਦੇ ਹੋ। ਠੰਡੇ ਠੰਡੇ ਮੌਸਮ ਵਿੱਚ ਤੁਸੀਂ ਗੋਭੀ ਮਨਚੂਰੀਅਨ ਬਣਾ ਕੇ ਘਰੇ ਬਣਾ ਕੇ ਖਾ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਆ, ਇੱਕਦਮ ਕਰੰਚੀ ਬਣ ਕੇ ਤਿਆਰ ਹੋਣਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਗੋਭੀ ਮਨਚੂਰੀਅਨ ਦੀ ਰੈਸਪੀ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਰੈਸਪੀ ਸ਼ੁਰੂ ਕਰਦੇ ਹਾਂ। ਗੋਭੀ ਮਨਚੂਰੀਅਨ ਬਣਾਉਣ ਵਾਸਤੇ ਅਸੀਂ ਇੱਕ ਕਿਲੋ ਗੋਭੀ ਲਈ ਸੀ। ਇਹਦੇ ਅਸੀਂ ਫੁੱਲ ਫੁੱਲ ਕਟਿੰਗ ਕਰ ਲੈਣੇ ਨੇ ਇਸ ਤਰੀਕੇ ਨਾਲ। ਹੇਠ ਵਾਲੇ ਡੰਡਲਾਂ ਨੂੰ ਅਸੀਂ ਅਲੱਗ ਕਰ ਲਾਂਗੇ, ਸਿਰਫ ਫੁੱਲ ਅਸੀਂ ਯੂਜ਼ ਕਰਨੇ ਆ। ਉੱਪਰ ਵਾਲੇ ਫੁੱਲ ਜਿਹੜੇ ਇਹਨਾਂ ਨੂੰ ਅਸੀਂ ਛੋਟੇ ਪੀਸ ਵਿੱਚ ਕਟਿੰਗ ਕਰ ਲਾਂਗੇ। ਇੱਥੇ ਅਸੀਂ ਬਿਲਕੁਲ ਗਰਮ ਪਾਣੀ ਲਿਆ, ਉਬਲਦਾ ਹੋਇਆ ਗਰਮ ਪਾਣੀ ਲੈ ਲੈਣਾ ਹੈ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਨਮਕ ਦਾ। ਨਮਕ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਗੋਭੀ ਨੂੰ ਅਸੀਂ ਬੋਇਲ ਨਹੀਂ ਕਰਨਾ। ਜੇ ਅਸੀਂ ਬੋਇਲ ਕਰਦੇ ਹਾਂ ਗੋਭੀ ਤਾਂ ਜਿਹੜੇ ਮਨਚੂਰੀਅਨ ਉਹ ਕਰੰਚੀ ਬਣ ਕੇ ਤਿਆਰ ਨਹੀਂ ਹੋਣਗੇ, ਬਹੁਤ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਣਗੇ। ਚੰਗੀ ਤਰ੍ਹਾਂ ਗਰਮ ਪਾਣੀ ਵਿੱਚ ਇਹਨਾਂ ਨੂੰ ਅਸੀਂ ਦਸ ਮਿੰਟ ਲਈ ਪਏ ਰਹਿਣ ਦੇਵਾਂਗੇ ਤਾਂ ਕਿ ਇਹਨਾਂ ਦੇ ਉੱਪਰ ਜਿਹੜੀ ਗੰਦਗੀ ਹੁੰਦੀ ਹੈ ਉਹ ਉਤਰ ਜਾਵੇ। ਗਰਮ ਪਾਣੀ ਪਾਉਣ ਨਾਲ ਇਹ ਥੋੜ੍ਹੀ ਜਿਹੀ ਸੌਫਟ ਹੋ ਜਾਂਦੀ ਹੈ ਗੋਭੀ। ਦਸ ਮਿੰਟ ਇਹਦੇ ਇਸ ਤਰੀਕੇ ਨਾਲ ਪਏ ਰਹਿਣ ਦੇਵਾਂਗੇ। ਦਸ ਮਿੰਟ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਦੇਖੋ ਇਸ ਤਰੀਕੇ ਨਾਲ ਮਸਲ ਲਾਂਗੇ ਤਾਂ ਕਿ ਉੱਪਰ ਇਹਨਾਂ ਦੇ ਜਿਹੜੀ ਵੀ ਮਿੱਟੀ ਲੱਗੀ ਵੀ ਹੁੰਦੀ ਹੈ ਸਾਰੀ ਉਤਰ ਜੂਗੀ। ਇਹਨਾਂ ਨੂੰ ਅਸੀਂ ਹੁਣ ਛਾਣ ਲਾਂਗੇ, ਪਾਣੀ ਨੂੰ ਅਲੱਗ ਕਰ ਲਾਂਗੇ, ਇੱਕ ਜਾਲੀ ਦੇ ਉੱਪਰ ਰੱਖ ਦਾਂਗੇ ਇਸ ਤਰੀਕੇ ਨਾਲ ਤਾਂ ਕਿ ਸਾਰਾ ਪਾਣੀ ਜਿਹੜਾ ਅਲੱਗ ਹੋ ਸਕੇ, ਥੋੜ੍ਹੇ ਸੁੱਕ ਜਾਣ ਇਹ। ਉਸ ਤੋਂ ਬਾਅਦ ਇਹਦੇ ਲਈ ਅਸੀਂ ਇੱਕ ਬੈਟਰ ਬਣਾ ਕੇ ਤਿਆਰ ਕਰਾਂਗੇ। ਇੱਕ ਬਾਉਲ ਵਿੱਚ ਪਾਵਾਂਗੇ ਚਾਰ ਚਮਚ ਮੈਦਾ। ਇੱਕ ਕਿਲੋ ਗੋਭੀ ਲਈ ਅਸੀਂ ਇਹ ਬੈਟਰ ਬਣਾ ਕੇ ਤਿਆਰ ਕਰ ਰਹੇ ਹਾਂ। ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤਾਂ ਮੈਦੇ ਦੀ ਜਿਹੜੀ ਕੁਆਂਟੀਟੀ ਜ਼ਿਆਦਾ ਲੈ ਸਕਦੇ ਹੋ। ਚਾਰ ਚਮਚ ਮੈਦਾ ਲਿਆ ਸੀ ਅਤੇ ਚਾਰ ਚਮਚ ਅਸੀਂ ਕੋਰਨਫਲੋਰ ਦੇ ਲਏ ਆ। ਅਤੇ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਨਮਕ ਦਾ ਅਤੇ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਅਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਇੱਕ ਗਾੜਾ ਬੈਟਰ ਤਿਆਰ ਕਰ ਲਾਂਗੇ ਇੱਕ, ਜਿਹਦੇ ਵਿੱਚ ਲੰਮਸ ਨਾ ਹੋਣ, ਗੱਠਾਂ ਨਾ ਬਣਨ। ਇਸ ਕਰਕੇ ਇਹਨੂੰ ਲਗਾਤਾਰ ਚਲਾਉਂਦੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਬੈਟਰ ਤਿਆਰ ਕਰਨਾ ਇਸ ਤਰੀਕੇ ਦਾ, ਨਾ ਹੀ ਜ਼ਿਆਦਾ ਪਤਲਾ ਹੋਵੇ ਅਤੇ ਨਾ ਹੀ ਜ਼ਿਆਦਾ ਗਾੜਾ ਹੋਵੇ। ਇਹਦੇ ਵਿੱਚ ਅਸੀਂ ਗੋਭੀ ਜਿਹੜੀ ਰੱਖੀ ਸੀਗੀ ਧੋ ਕੇ, ਉਹ ਇਹਦੇ ਵਿੱਚ ਐਡ ਕਰ ਦੇਣੀ ਹੈ। ਜੇ ਤੁਸੀਂ ਬੋਇਲ ਕਰਕੇ ਗੋਭੀ ਦੇ ਮਨਚੂਰੀਅਨ ਬਣਾਉਂਦੇ ਹੋ ਤਾਂ ਉਹ ਕਰੰਚੀ ਨਹੀਂ ਬਣਦੇ ਹੈਗੇ, ਅੰਦਰ ਤੋਂ ਜ਼ਿਆਦਾ ਸੋਫਟ ਹੋ ਜਾਂਦੇ ਆ ਅਤੇ ਜਿਹੜੇ ਜਦੋਂ ਅਸੀਂ ਫਰਾਈ ਕਰਦੇ ਆ ਇਹਨਾਂ ਨੂੰ ਤਾਂ ਟੁੱਟਣ ਦਾ ਡਰ ਰਹਿੰਦਾ ਆ। ਦੇਖੋ ਇਹਨਾਂ ਨੂੰ ਇਸ ਤਰੀਕੇ ਨਾਲ ਬੈਟਰ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਬੈਟਰ ਚੰਗੀ ਬੈਟਰ ਦੀ ਕੋਟਿੰਗ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ। ਦੋ ਚਮਚ ਅਸੀਂ ਕੋਰਨਫਲੋਰ ਦੇ ਹੋਰ ਐਡ ਕੀਤੇ ਇਹਦੇ ਵਿੱਚ ਤਾਂ ਕਿ ਇਹ ਚੰਗੀ ਤਰ੍ਹਾਂ ਇਹਨਾਂ ਦੀ ਕੋਟਿੰਗ ਉੱਪਰ ਤੱਕ ਹੋ ਸਕੇ ਬੈਟਰ ਦੀ। ਹਲਕੇ ਹਲਕੇ ਹੱਥਾਂ ਨਾਲ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ। ਇੱਧਰ ਅਸੀਂ ਤੇਲ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ। ਇਹ ਅਸੀਂ ਰਿਫਾਈਨਡ ਆਇਲ ਲਿਆ ਆ। ਤੁਸੀਂ ਰਿਫਾਈਨਡ ਆਇਲ ਵਿੱਚ ਹੀ ਬਣਾ ਕੇ ਤਿਆਰ ਕਰਿਓ ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਇਹਨਾਂ ਦਾ ਟੇਸਟ ਵਧੀਆ ਨਹੀਂ ਆਉਂਦਾ। ਇਹਨਾਂ ਨੂੰ ਇੱਕ ਇੱਕ ਕਰਕੇ ਇਸ ਤਰੀਕੇ ਨਾਲ ਫਰਾਈ ਕਰ ਲਾਂਗੇ। ਪਹਿਲਾਂ ਇਹਨਾਂ ਨੂੰ ਅਸੀਂ ਹਾਫ ਫਰਾਈ ਕਰਾਂਗੇ।
ਜਦੋਂ ਵੀ ਤੁਸੀਂ ਮਨਚੂਰੀਅਨ ਖਾਣੇ ਹੋਣ ਤਾਂ ਇਹਨਾਂ ਨੂੰ ਡਬਲ ਫਰਾਈ ਕਰਨਾ ਜ਼ਰੂਰੀ ਹੁੰਦਾ ਹੈ। ਜੇ ਤੁਹਾਡੇ ਘਰ ਮਹਿਮਾਨ ਆਣੇ ਹੋਣ ਤਾਂ ਇਹਨਾਂ ਨੂੰ ਤੁਸੀਂ ਹਾਫ ਫਰਾਈ ਕਰਕੇ ਪਹਿਲਾਂ ਰੱਖ ਸਕਦੇ ਹੋ, ਜਾਂ ਤੁਸੀਂ ਇੱਕ ਦਿਨ ਪਹਿਲਾਂ ਵੀ ਫਰਾਈ ਕਰਕੇ ਇਹਨਾਂ ਨੂੰ ਹਾਫ ਫਰਾਈ ਕਰਕੇ ਰੱਖ ਸਕਦੇ ਹੋ, ਤੇ ਜਦੋਂ ਵੀ ਖਾਣੇ ਹੋਣ ਤੇ ਡਬਲ ਫਰਾਈ ਕਰਕੇ ਇਹਨਾਂ ਦੀ ਗ੍ਰੇਵੀ ਬਣਾ ਕੇ ਤੁਸੀਂ ਇਹਨਾਂ ਨੂੰ ਸਰਵ ਕਰ ਸਕਦੇ ਹੋ। ਦੇਖੋ, ਇਸ ਤਰੀਕੇ ਦਾ ਗੋਲਡਨ ਕਲਰ ਆ ਚੁੱਕਿਆ, ਅਸੀਂ ਹਾਫ ਫਰਾਈ ਕਰ ਲਿਆ। ਦੋਨੋਂ ਬੈ ਦੋ ਵਾਰ ਅਸੀਂ ਇਹਦੇ ਦੋਨੋਂ ਬੈਚ ਅਸੀਂ ਇਸ ਤਰੀਕੇ ਨਾਲ ਫਰਾਈ ਕਰਕੇ ਰੱਖ ਲਾਂਗੇ। ਇਹ ਅਸੀਂ ਇਹਦੇ ਹਾਫ ਫਰਾਈ ਕੀਤੇ ਆ, ਇਹਨਾਂ ਨੂੰ ਅਸੀਂ ਅਲੱਗ ਕਰ ਲਾਂਗੇ। ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਪਹਿਲਾਂ ਹਾਫ ਫਰਾਈ ਕਰਕੇ ਰੱਖ ਸਕਦੇ ਹੋ। ਜਦੋਂ ਵੀ ਖਾਣੇ ਹੋਣ ਗ੍ਰੇਵੀ ਬਣਾ ਕੇ ਤੁਸੀਂ ਇਹਨਾਂ ਨੂੰ ਦੂਏ ਵਾਰ ਫਰਾਈ ਕਰਕੇ ਇਹਨਾਂ ਨੂੰ ਖਾ ਸਕਦੇ ਹੋ। ਹੁਣ ਇਹਨਾਂ ਨੂੰ ਦੂਜੀ ਵਾਰ ਫਰਾਈ ਕਰ ਲਾਂਗੇ। ਥੋੜ੍ਹੇ ਠੰਡੇ ਹੋਣ ਤੋਂ ਬਾਅਦ ਹੀ ਜਿਹੜੇ ਦੂਜੀ ਵਾਰ ਫਰਾਈ ਕਰਨੇ ਆ ਅਸੀਂ। ਚੰਗੀ ਤਰ੍ਹਾਂ ਤੇਲ ਨੂੰ ਗਰਮ ਕਰਨਾ, ਹਾਈ ਫਲੇਮ 'ਤੇ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ, ਤਾਂ ਕਿ ਜੇ ਤੁਸੀਂ ਸਲੋ ਫਲੇਮ 'ਤੇ ਇਹਨਾਂ ਨੂੰ ਫਰਾਈ ਕਰੋਗੇ ਤਾਂ ਇਹਨਾਂ ਦੇ ਅੰਦਰ ਤੇਲ ਚਲਿਆ ਜਾਊਗਾ। ਇਸ ਕਰਕੇ ਹਾਈ ਫਲੇਮ 'ਤੇ ਬਸ ਦੋ ਸੈਕਿੰਡ ਲਈ ਅਸੀਂ ਫਰਾਈ ਕਰਨਾ। ਇਹ ਬਿਲਕੁਲ ਕਰੰਚੀ ਬਣ ਕੇ ਤਿਆਰ ਹੋਣਗੇ। ਦੇਖੋ, ਇਸ ਤਰੀਕੇ ਦੇ ਗਰਮ ਗਰਮ। ਬੈਟਰ ਲਈ ਅਸੀਂ ਲਈ ਹੈ ਇੱਕ ਸ਼ਿਮਲਾ ਮਿਰਚ ਬਰੀਕ ਕੱਟੀ ਹੋਈ, ਇੱਕ ਪਿਆਜ਼ ਬਰੀਕ ਕੱਟਿਆ ਹੋਇਆ, ਲਸਣ ਤੇ ਅਦਰਕ ਨੂੰ ਅਸੀਂ ਦਰਦਰਾ ਜਿਹਾ ਕੁੱਟ ਕੇ ਲਿਆ ਆ, ਦੋ ਹਰੀਆਂ ਮਿਰਚਾਂ ਲਈਆਂ ਤੇ ਹਰੇ ਪਿਆਜ਼ ਦੀਆਂ ਭੂੰਖਾਂ ਲਈਆਂ। ਪੈਨ ਵਿੱਚ ਪਾਵਾਂਗੇ ਦੋ ਚਮਚ ਤੇਲ ਦੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਕੁੱਟਿਆ ਹੋਇਆ ਅਦਰਕ ਤੇ ਲਸਣ। ਤੁਸੀਂ ਬਰੀਕ ਕੱਟ ਕੇ ਵੀ ਲੈ ਸਕਦੇ ਹੋ। ਅਦਰਕ ਲਸਣ ਤੁਸੀਂ ਜ਼ਰੂਰ ਪਾਇਓ, ਇਹਨਾਂ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਮਨਚੂਰੀਅਨ ਵਿੱਚ। ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਇਹਨਾਂ ਦਾ ਕੱਚਾ ਜਿਹੜਾ ਫਲੇਵਰ ਹੈ ਦੂਰ ਕਰਨਾ ਅਸੀਂ। ਲਸਣ ਅਦਰਕ ਅਸੀਂ ਚੰਗੀ ਤਰ੍ਹਾਂ ਫਰਾਈ ਕਰ ਲਿਆ ਆ। ਹੁਣ ਪਾਵਾਂਗੇ ਇਹਦੇ ਵਿੱਚ ਪਿਆਜ਼, ਹਰੀਆਂ ਮਿਰਚਾਂ, ਸ਼ਿਮਲਾ ਮਿਰਚ ਤੇ ਹਰੇ ਪਿਆਜ਼ ਦਾ ਪਾਰਟ ਲਿੱਤਾ ਸੀ ਜਿਹੜਾ, ਉਹ ਐਡ ਕਰ ਦਾਂਗੇ। ਇਹਨਾਂ ਨੂੰ ਅਸੀਂ ਹਾਈ ਫਲੇਮ 'ਤੇ ਹੀ ਦੇਖੋ ਭੁੰਨਣਾ ਆ, ਕਿਉਂਕਿ ਇਹਨਾਂ ਵਿੱਚ ਜਿਹੜਾ ਕਰੰਚ ਹੁੰਦਾ ਹੈ ਉਹ ਬਿਲਕੁਲ ਖਤਮ ਨਹੀਂ ਕਰਨਾ ਅਸੀਂ। ਥੋੜ੍ਹਾ ਜਿਹਾ ਇਹਨਾਂ ਕੱਚਾਪਨ ਹੀ ਰਹਿਣਾ ਚਾਹੀਦਾ ਆ। ਇਸ ਕਰਕੇ ਇਹਨੂੰ ਹਾਈ ਫਲੇਮ 'ਤੇ ਅਸੀਂ ਪਕਾ ਲਵਾਂਗੇ। ਜ਼ਿਆਦਾ ਸੋਫਟ ਨਹੀਂ ਕਰਨੀ ਅਸੀਂ ਸਬਜ਼ੀਆਂ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਕੱਟਿਆ ਹੋਇਆ ਹਰਾ ਧਨੀਆ। ਮੈਂ ਹਰੇ ਧਨੀਏ ਦੀਆਂ ਡੰਡੀਆਂ ਵੀ ਲਿੱਤੀਆਂ ਹੋਈਆਂ ਸੀਗੀਆਂ ਅਤੇ ਥੋੜ੍ਹੇ ਜਿਹੇ ਪੱਤੇ ਲਏ ਸੀਗੇ। ਇਹਨਾਂ ਨੂੰ ਵੀ ਇਹਦੇ ਨਾਲ ਹੀ ਫਰਾਈ ਕਰ ਲਾਂਗੇ ਅਸੀਂ। ਅਤੇ ਨਾਲ ਇਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਸੌਸ ਐਡ ਕਰਾਂਗੇ। ਜ਼ਿਆਦਾ ਫਰਾਈ ਨਹੀਂ ਕਰਨਾ ਸੀ ਪਿਆਜ਼ ਨੂੰ। ਇੱਕ ਚਮਚ ਪਾਵਾਂਗੇ ਸੋਇਆ ਸੌਸ, ਇੱਕ ਚਮਚ ਪਾਵਾਂਗੇ ਰੈੱਡ ਚਿੱਲੀ ਸੌਸ ਦਾ ਅਤੇ ਦੋ ਤਿੰਨ ਚਮਚ ਅਸੀਂ ਟਮੈਟੋ ਕੈਚਅਪ ਦੇ ਪਾਵਾਂਗੇ। ਤੁਸੀਂ ਚਾਹੋ ਤਾਂ ਇੱਕ ਬਾਊਲ ਵਿੱਚ ਪਹਿਲਾਂ ਇਹਨਾਂ ਨੂੰ ਸਾਰੇ ਸੌਸ ਨੂੰ ਇਕੱਠੇ ਮਿਕਸ ਕਰਕੇ ਵੀ ਐਡ ਕਰ ਸਕਦੇ ਹੋ। ਗੈਸ ਦੀ ਫਲੇਮ ਇੱਥੇ ਅਸੀਂ ਹਾਈ ਰੱਖੀ ਹੋਈ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਦੋ ਤਿੰਨ ਚਮਚ ਇਹਦੇ ਵਿੱਚ ਪਾਣੀ ਦੇ ਐਡ ਕਰਾਂਗੇ ਅਤੇ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ। ਨਮਕ ਤੁਸੀਂ ਦੇਖ ਕੇ ਪਾਉਣਾ, ਕਿਉਂਕਿ ਸੌਸ ਪਾਏ ਆ ਜਿਹੜਾ ਉਹਨਾਂ ਵਿੱਚ ਵੀ ਨਮਕ ਹੁੰਦਾ ਆ। ਅਤੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਈ ਆ ਅਸੀਂ, ਚਮਚ ਦਾ ਚੌਥਾ ਹਿੱਸਾ। ਇੱਥੇ ਮੈਂ ਅੱਧਾ ਚਮਚ ਚੀਨੀ ਦਾ ਵੀ ਪਾਇਆ ਸੀ, ਉਹ ਮੇਰੇ ਤੋਂ ਵੀਡੀਓ ਸਕਿੱਪ ਹੋ ਗਈ ਹੈ। ਤੁਸੀਂ ਅੱਧਾ ਚਮਚ ਚੀਨੀ ਦਾ ਜ਼ਰੂਰ ਪਾਇਓ, ਕਿਉਂਕਿ ਜਿਹੜੇ ਸੌਸ ਪਾਏ ਉਹਨਾਂ ਵਿੱਚ ਖਟਾਸ ਹੁੰਦੀ ਹੈ ਅਤੇ ਜਿਹੜਾ ਇਹਦਾ ਟੇਸਟ ਹੈ ਉਹ ਬੈਲੈਂਸ ਹੋ ਜਾਂਦਾ ਚੀਨੀ ਨਾਲ। ਥੋੜ੍ਹਾ ਜਿਹਾ ਅਸੀਂ ਪਾਣੀ ਪਾ ਕੇ ਇਹਨੂੰ ਦੋ ਸੈਕਿੰਡ ਲਈ ਪਕਾ ਲਵਾਂਗੇ।
ਇੱਥੇ ਮੈਂ ਇੱਕ ਚਮਚ ਕੋਰਨਫਲੋਰ ਦਾ ਲਿਆ ਆ, ਦੋ ਤਿੰਨ ਚਮਚ ਇਹਦੇ ਵਿੱਚ ਪਾਣੀ ਦੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਅਸੀਂ ਜਦੋਂ ਗਰੇਵੀ ਬਣਾਉਂਦੇ ਆ ਤਾਂ ਗਰੇਵੀ ਨੂੰ ਗਾੜ੍ਹੀ ਕਰਨ ਵਾਸਤੇ ਅਸੀਂ ਕੋਰਨਫਲੋਰ ਦਾ ਯੂਜ਼ ਕਰਦੇ ਹਾਂ। ਜੇ ਤੁਹਾਡੇ ਕੋਲ ਕੋਰਨਫਲੋਰ ਨਹੀਂ ਹੈਗਾ ਤਾਂ ਤੁਸੀਂ ਇੱਕ ਚਮਚ ਮੈਦਾ ਵੀ ਲੈ ਸਕਦੇ ਹੋ। ਚੰਗੀ ਤਰ੍ਹਾਂ ਪਾਣੀ ਵਿੱਚ ਘੋਲ ਕੇ ਇਹਨੂੰ ਪਾ ਦੇਣਾ ਹੈ। ਥੋੜ੍ਹੀ ਜਿਹੀ ਗਰੇਵੀ ਅਸੀਂ ਪਤਲੀ ਰੱਖਾਂਗੇ, ਇਸ ਕਰਕੇ ਅੱਧਾ ਕੱਪ ਪਾਣੀ ਦਾ ਪਾ ਕੇ ਇਹਨੂੰ ਦੋ ਤਿੰਨ ਮਿੰਟ ਲਈ ਪਕਾ ਲਵਾਂਗੇ ਗਰੇਵੀ ਨੂੰ ਆਪਣੀ ਨੂੰ। ਤੁਸੀਂ ਦੇਖ ਸਕਦੇ ਹੋ ਆਪਣੀ ਗਰੇਵੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੁੰਦੀ ਹੈ ਇਹ ਗਰੇਵੀ। ਸਾਡੀ ਗਰੇਵੀ ਬਣ ਕੇ ਬਿਲਕੁਲ ਤਿਆਰ ਹੈ। ਇਸ ਟਾਈਮ ਤੇ ਜਿਹੜੇ ਅਸੀਂ ਗੋਭੀ ਨੂੰ ਫਰਾਈ ਕਰਕੇ ਰੱਖਿਆ ਸੀ, ਉਹ ਐਡ ਕਰ ਦਾਂਗੇ। ਹਾਈ ਫਲੇਮ ਤੇ ਹੀ ਅਸੀਂ ਐਡ ਕਰਨਾ ਆ। ਦੇਖੋ, ਗੋਭੀ ਪਾਉਣ ਤੋਂ ਬਾਅਦ ਅਸੀਂ ਜ਼ਿਆਦਾ ਨਹੀਂ ਪਕਾਉਣਾ ਇਹਨਾਂ ਨੂੰ, ਨਹੀਂ ਤਾਂ ਜਿਹੜੀ ਕਰੰਚ ਹੈ ਇਹਨਾਂ ਦਾ ਉਹ ਬਿਲਕੁਲ ਸੌਫਟ ਹੋ ਜਾਣੀ ਆ ਗੋਭੀ। ਸਾਡੇ ਮਨਚੂਰੀਅਨ ਬਣ ਕੇ ਬਿਲਕੁਲ ਤਿਆਰ ਹੈ। ਗੈਸ ਦੀ ਫਲੇਮ ਅਸੀਂ ਬੰਦ ਕਰ ਦਾਂਗੇ। ਇਹਨਾਂ ਨੂੰ ਅਸੀਂ ਗਰਮ ਗਰਮ ਸਰਵ ਕਰ ਲਾਂਗੇ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।